Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਇਹੋ ਜਿਹੀ ਖਬਰ ਲੈ ਕੇ ਆਏ ਹਾਂ ਜਾਇਦਾਦ ਬਾਰੇ, ਜਿਹਦੇ ਨਾਲ ਤੁਹਾਨੂੰ ਕਾਫੀ ਗਿਆਨ ਹੋਏਗਾ ਕਿ ਪ੍ਰਾਪਰਟੀ ਡਿਸਪਿਊਟਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਬਹੁਤ ਸਾਰੇ ਸਾਡੇ ਕੋਲ ਇਹੋ ਜਿਹੇ ਮਾਮਲੇ ਆਉਂਦੇ ਆ ਜਿਸ ਨੂੰ ਅਸੀਂ ਜਦੋਂ ਦੇਖਦੇ ਹਾਂ, ਸਮਝਦੇ ਹਾਂ, ਤਾਂ ਸਾਨੂੰ ਪਤਾ ਲੱਗਦਾ ਹੈ ਕਿ ਕਿਤੇ ਨਾ ਕਿਤੇ ਪ੍ਰਾਪਰਟੀ ਦਾ ਜਿਹੜਾ ਸੱਚੀ ਮੁੱਚੀ ਮਾਲਕ ਹੁੰਦਾ, ਉਹਦੇ ਕੋਲੋਂ ਕੋਈ ਨਾ ਕੋਈ ਕਮੀ ਰਹਿ ਗਈ ਹੁੰਦੀ ਹੈ ਅਕੋਰਡਿੰਗ ਟੂ ਰੈਵਨਿਊ ਲਾਅ। ਇਹੋ ਜਿਹੀ ਕੇਸ ਅਸੀਂ ਤੁਹਾਡੇ ਕੋਲ ਅੱਜ ਲੈ ਕੇ ਆਏ ਹਾਂ, ਉਹ ਹੈਗਾ ਮਿਸਟਰ ਅਰੁਣ ਕੁਮਾਰ ਦਾ, ਜਿਹੜੇ Gurdaspur ਦੇ ਰਹਿਣ ਵਾਲੇ ਨੇ ਅਤੇ ਉਹ ਰਿਟਾਇਰ ਹੋਏ ਨੇ ਡਿਸਟ੍ਰਿਕਟ EMPLOYMENT officer, ਤੇ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਵਿਸਤਾਰ ਨਾਲ ਉਹਨਾਂ ਦੀ ਕਹਾਣੀ ਤੁਸੀਂ ਸੁਣਿਓ। ਇਹਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਡਿਮਾਰਕੇਸ਼ਨ ਕੀ ਹੁੰਦੀ ਆ, ਨਿਸ਼ਾਨਦੇਹੀ ਪਤਾ ਲੱਗੇਗਾ, ਰਜਿਸਟਰੀ ਕੀ ਹੁੰਦੀ ਆ, ਪਤਾ ਲੱਗੇਗਾ ਕਿ ਇੰਤਕਾਲ ਕੀ ਹੁੰਦਾ, ਤੇ ਉਦੋਂ ਬਾਅਦ ਪਤਾ ਲੱਗੂਗਾ ਕਿ ਵਿਵਾਦ ਕਿਵੇਂ ਛਿੜਦਾ। ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਅਰੁਣ ਕੁਮਾਰ ਜੀ, ਤੁਹਾਡੀ ਜਿਹੜੀ ਕਹਾਣੀ ਹੈ ਪ੍ਰਾਪਰਟੀ ਦੀ, ਇਹ ਤੁਹਾਡੀ ਇਕੱਲਿਆਂ ਦੀ ਨਹੀਂ, ਇਹ ਬਹੁਤ ਸਾਰੇ ਲੋਕਾਂ ਦੀ ਹੈ। ਮੇਰੇ ਨਾਲ ਲੋਕ ਸੰਪਰਕ ਕਰਦੇ ਰਹਿੰਦੇ ਹੈ। ਤੁਹਾਡੀ ਮਦਰ ਨੇ, ਜਿਵੇਂ ਤੁਸੀਂ ਮੈਨੂੰ ਦੱਸਿਆ, ਤੁਹਾਡੀ ਮਦਰ ਦੇ ਨਾਂ ਤੇ 1978 ਚ ਇਹ ਪਲਾਟ ਸੀ। ਇਹਦਾ ਰਕਬਾ ਕਿੰਨਾ ਸੀ?
ਇਹਦਾ ਰਕਬਾ 28 ਮਰਲੇ ਸੀ, ਜਿਹਦਾ
28 ਮਰਲੇ। ਇਹਦੇ ਵਿੱਚ ਤੁਸੀਂ ਕਿੰਨੇ ਹਿੱਸੇਦਾਰ ਸੀ?
ਅਸੀਂ 5/7 ਦੇ ਹਿੱਸੇਦਾਰ ਸੀ, 2/7 ਹਿੱਸੇ ਜਿਹੜੇ ਦਾ ਉਹ ਕੋਈ ਹੋਰ ਸੀ।
ਉਹ ਕੋਈ ਹੋਰ ਸੀ, ਉਹ ਕੋਈ ਹੋਰ ਸੀ।
ਜੀ।
ਤੇ ਜਿਸ ਤਰ੍ਹਾਂ ਤੁਸੀਂ ਮੈਨੂੰ ਦੱਸਿਆ ਵੀ ਤੁਹਾਡੇ ਮਦਰ ਦੇ ਜਾਣ ਤੋਂ ਬਾਅਦ ਤੁਸੀਂ ਵਾਰਸ ਬਣ ਗਏ,
ਜੀ।
ਤੁਸੀਂ ਇਹਦੇ ਮਾਲਕ ਬਣ ਗਏ।
ਜੀ।
ਤੇ ਫਿਰ ਜਿਹੜਾ ਪਿਛਲਾ ਟੋਟਾ ਸੀ 8 ਮਰਲੇ ਦਾ, ਉਹਦੇ ਨਾਲ ਵਿਵਾਦ ਸ਼ੁਰੂ ਕਿਵੇਂ ਹੋਇਆ, ਇਹ ਐਕਸਪਲੇਨ ਕਰੋ।
ਉਹ ਇਸ ਤਰ੍ਹਾਂ ਸੀ ਜੀ, 1978 'ਚ ਸਾਡੇ ਮਦਰ ਨੇ ਪਲਾਟ ਲਿਆ ਦਾ ਸੀ।
ਹੂੰ
ਮਦਰ ਵੀ ਟੀਚਰ ਸੀ, ਫਾਦਰ ਸਾਹਿਬ ਵੀ ਡੀਸੀ EMPLOYEE ਸੀ ਡੀਸੀ ਆਫਿਸ 'ਚ।
ਹੂੰ ਹੂੰ
ਕਿਉਂਕਿ ਉਹ ਬੱਚੇ, ਦੋ ਬੱਚੇ ਮਾਈਨਰ ਸੀ, ਇਸ ਕਰਕੇ ਫਾਦਰ ਸਾਹਿਬ ਨੇ ਉਹਨਾਂ ਦਾ ਹਿੱਸਾ ਨਹੀਂ ਲਿਆ, ਕਿਉਂਕਿ ਲੀਗਲੀ ਉਹ ਲੈ ਨਹੀਂ ਸੀ ਸਕਦੇ।
ਹੂੰ
ਤੇ ਉਹ ਫਾਦਰ ਸਾਹਿਬ ਬੜੇ ਲੀਗਲੀ ਚੱਲਦੇ ਸੀ ਅਤੇ ਸਾਨੂੰ ਵੀ ਉਹੀ ਆਦਤ ਪਈ ਦੀ ਆ। ਉਹ ਦੋ ਹਿੱਸੇ ਜਿਹੜੇ ਆ, ਉਹ ਕਿਸੇ ਪ੍ਰਾਪਰਟੀ ਡੀਲਰ ਨੇ ਆਪਣੇ ਨੌਕਰ ਦੇ ਨਾਂ 'ਤੇ ਲੈ ਲਏ। ਬਾਅਦ 2007 'ਚ।
ਕਿਹੜੇ ਸਾਲ ਚ? 7 ਚ।
2007 'ਚ ਜਦੋਂ ਅਸੀਂ ਨਿਸ਼ਾਨਦੇਹੀ ਵਗੈਰਾ ਕਰਵਾ ਲਈ ਪਲਾਟ 'ਤੇ, ਜੋ ਆਪਣੇ ਮੈਜਰਮੈਂਟ ਸਾਡੇ ਲਿਖੀ ਸੀ, ਅਸੀਂ ਉਹਦੇ ਮੁਤਾਬਕ ਉੱਥੇ ਦੀਵਾਰ ਵਗੈਰਾ ਕੱਢਣ ਲੱਗੇ।
ਹੂੰ
ਉਹਨਾਂ ਨੇ ਮਾਲ ਮਹਿਕਮੇ ਦੇ ਕੋਈ ਬੰਦੇ ਪਟਵਾਰੀ ਕੇ ਤੌਰ ਨਾਲ ਰਲ ਕੇ ਸਾਨੂੰ ਉੱਥੇ ਕੰਮ ਰੁਕਵਾ ਦਿੱਤਾ।
ਹੂੰ ਹੂੰ
ਉਹ ਕਹਿੰਦੇ ਜੀ ਦੋ ਇਨ ਦਾ ਮੀਨ ਟਾਈਮ ਇੱਕ ਦੋ ਦਿਨ ਦਾ ਟਾਈਮ ਉਹਨਾਂ ਨੇ ਪਾ ਕੇ ਅਤੇ ਆਪਣੀ ਰਜਿਸਟਰੀ ਉਹਨਾਂ ਨੇ ਕਰਵਾ ਲਈ ਆਪਣੇ ਨੌਕਰ ਦੇ ਨਾਂ 'ਤੇ। ਬਾਅਦ ਹਾਂਜੀ, ਉਹਨੇ ਆਪਣੇ ਕਰਤਾਰ ਆਪਣੇ ਨੌਕਰ ਦੇ ਨਾਂ 'ਤੇ ਕਰਾ ਲਈ ਨਾ, ਬਾਅਦ 'ਚ ਉਹਨੂੰ ਪਾਰਟਨਰ ਬਣਾ ਲਿਆ ਕਿ ਮੇਰਾ ਪਾਰਟਨਰ।
8 ਮਰਲੇ ਦੀ ਰਜਿਸਟਰੀ ਕਰਾ ਲਈ। ਠੀਕ ਹੈ। ਤੇ ਫਿਰ ਤੁਹਾਡਾ ਜਿਹੜਾ 28 ਮਰਲੇ ਦਾ ਰਕਬਾ ਸੀਗਾ, ਉਹਦੇ ਉੱਤੇ ਉਹਨੇ ਕੀ ਐਕਸ਼ਨ ਲਿਆ ਤੇ ਕਿਉਂ ਲਿਆ?
ਹਾਂਜੀ, ਉਹਦੇ 'ਤੇ ਉਹ ਐਕਚੁਅਲੀ ਉਸ ਰਕਬੇ ਸਾਡਾ ਤਿਕੋਨਾ ਜਿਹਾ ਪਲਾਟ ਸੀ, ਉਹਦਾ ਸੜਕ ਬਹੁਤ ਲੱਗਦੀ ਸੀ।
ਹੂੰ
160 ਇੱਕ ਮਤਲਬ ਲਗਭਗ ਕਿੱਲੇ ਦਾ ਫਰੰਟ ਸੀ ਉਹ ਰੋਡ ਸਾਈਡ 'ਤੇ, ਬੜਾ ਕਮਰਸ਼ੀਅਲ ਪਲਾਟ ਆ।
ਹੂੰ ਹੂੰ ਹੂੰ
ਅਤੇ ਉਸ ਬੰਦੇ ਨੇ ਕੀ ਕੀਤਾ ਵੀ ਸਾਨੂੰ, ਕਿਉਂਕਿ ਐਕਚੁਅਲੀ ਉਹ ਸਾਡਾ ਪਲਾਟ ਵੀ ਖਰੀਦਣ ਲੈਣ ਗ੍ਰੈਬ ਕਰਨਾ ਚਾਹੁੰਦਾ ਸੀ, ਉਹਦੇ ਚੱਕਰ ਦੇ ਵਿੱਚ ਉਹਨੇ ਸਾਡੇ ਨਾਲ ਲਿਟੀਗੇਸ਼ਨ ਪਾ ਦਿੱਤੀ।
ਹੂੰ ਹੂੰ
ਫਿਰ ਉਹਨੇ ਤਹਿਸੀਲ, ਪਹਿਲੇ ਤਾਂ ਉਹਨੇ, ਕਿਉਂਕਿ ਇਹ ਕਮਰਸ਼ੀਅਲ ਪ੍ਰਾਪਰਟੀ ਸੀ, ਨੋਨ ਐਗਰੀਕਲਚਰ ਲੈਂਡ ਸੀ, ਅਤੇ ਇਹਦਾ ਜਿਹੜੀ ਪਾਰਟੀਸ਼ਨ ਦਾ ਕੇਸ ਜਿਹੜਾ ਵਾ ਉਹ ਤਹਿਸੀਲ 'ਚ ਨਹੀਂ ਸੀ ਚੱਲ ਸਕਦਾ, ਰੈਵਨਿਊ ਕੋਰਟ 'ਚ ਨਹੀਂ ਚੱਲ ਸਕਦਾ, ਇਹ ਸਿਵਲ ਕੋਰਟ ਲਾਈ ਕਰਦਾ ਸੀ।
ਹੂੰ
ਉਹ ਅਸੀਂ 3-4 ਸਾਲ ਇਸੀ ਲੜਾਈ ਲੜਦੇ ਰਹੇ, tehsildar ਤੇ SDM ਦੇ, DC ਦੇ, FCR।
ਬਈ ਇਹਦੀ ਨਿਸ਼ਾਨਦੇਹੀ ਕੀਤੀ ਜਾਏ।
ਨਹੀਂ, ਨਿਸ਼ਾਨਦੇਹੀ ਨਹੀਂ, ਇਹਦੇ ਪਾਰਟੀਸ਼ਨ ਦਾ ਅਧਿਕਾਰ ਕਿਹਨੂੰ ਆ?
ਪਾਰਟੀਸ਼ਨਿੰਗ, ਅੱਛਾ ਪਾਰਟੀਸ਼ਨਿੰਗ, ਹਾਂ।
ਪਾਰਟੀਸ਼ਨਿੰਗ, ਪਾਰਟੀਸ਼ਨ ਦਾ, ਕਿਉਂਕਿ ਉਹਨੂੰ ਪੂਰੇ 'ਚ ਪਹਿਲਾਂ ਹਿੱਸੇ ਵੰਡਣੇ ਸੀ ਵੀ 2/7 ਹਿੱਸਾ ਉਹਦਾ ਦਾ ਕਿਸੇ ਬੰਦੇ ਦਾ ਸੀ, 5/7 ਸਾਡੇ ਹਿੱਸੇ ਆਉਣਾ ਸੀ।
ਹੂੰ
ਉਹ ਪਾਰਟੀਸ਼ਨ ਦਾ ਕਰਦੇ ਕਰਦੇ ਰੈਵਨਿਊ ਕੋਰਟ 'ਚ ਸਾਨੂੰ 3 ਸਾਲ ਲੱਗ ਗਏ।
ਪਾਰਟੀਸ਼ਨਿੰਗ ਫਿਰ ਉਹਨਾਂ ਨੇ ਖਸਰੇ ਨੰਬਰ ਦੱਸਣੇ ਸੀ ਵੀ ਇਹ ਇਹਦੇ ਹੈ, ਇਹਦੇ ਹੈ।
ਹਾਂਜੀ, ਉਹ 'ਚ ਖਸਰਾ ਨੰਬਰ ਦੱਸਣਾ ਸੀ ਵੀ ਇਹ ਖਸਰਾ ਨੰਬਰ ਆ, ਟੋਟਲ ਇਹ ਪਲਾਟ ਆ 28 ਮਰਲੇ ਦਾ। ਇਹਦੇ 'ਚ ਪਹਿਲਾਂ ਹਿੱਸੇ ਦੋ ਤਰ੍ਹਾਂ ਦਾ ਕੇਸ ਚੱਲਦੇ ਆ। ਪਹਿਲਾਂ ਤਾਂ ਉਹਦੇ 'ਚ ਪ੍ਰੀਲਿਮਿਨਰੀ ਡਿਗਰੀ ਹੁੰਦੀ ਹੈ, ਉਹਦੇ ਚੱਲਣਾ ਸੀ ਵੀ 2/7 ਹਿੱਸਾ ਉਹਦਾ ਦੂਸਰੇ ਬੰਦੇ ਦਾ, 5/7 ਸਾਡਾ ਹਿੱਸਾ।
ਹੂੰ
ਉਹ ਜਦੋਂ ਕਲੈਰੀਫਾਈ ਹੋ ਜਾਣਾ, ਉਸ ਤੋਂ ਬਾਅਦ ਮੇਨ ਕੇਸ ਚੱਲਣਾ ਸੀ। ਫਿਰ ਰੈਵਨਿਊ ਬੰਦਿਆਂ ਨੇ ਫਿਰ ਉਹਨੂੰ ਪਾਰਟੀਸ਼ਨ ਕਰਨੀ ਸੀ।
ਜਦੋਂ ਪਾਰਟੀਸ਼ਨਿੰਗ ਹੋਣੀ ਹੈ, ਉਹ 'ਚ ਤੁਹਾਨੂੰ ਕਹਿਣਾ ਵੀ ਆਹ ਖਸਰਾ ਨੰਬਰ ਤੁਹਾਡੇ ਹੈ ਇਸ ਰਕਬੇ ਦੇ, ਆਹ ਤੁਹਾਡੇ ਹੈ।
ਹਾਂਜੀ
ਉਦੋਂ ਬਾਅਦ ਫਿਰ ਜਮ੍ਹਾਂਬੰਦੀ ਹੋਣੀ ਹੈ, ਯਾਨੀ ਕਿ ਪ੍ਰੋਪਰਲੀ ਉਹ 'ਚ ਇੱਕ ਤਰ੍ਹਾਂ ਨਾਲ ਬਾਊਂਡਰੀਜ਼ ਦੱਸਣੀ ਹੈ, ਆਹ ਬਾਊਂਡਰੀ ਤੁਹਾਡੀ ਹੈ, ਇੰਨੇ ਬਾਏ ਇੰਨੇ ਦੀ, ਇੰਨੇ ਬਾਏ ਇੰਨੇ ਦੀ, ਇੰਨੇ ਦੀ ਹੋਣੀ।
ਹਾਂਜੀ ਹਾਂਜੀ।
ਠੀਕ ਹੈ, ਤੇ ਇਹ ਤੁਹਾਡਾ ਪ੍ਰੋਸੈਸ ਹੋ ਗਿਆ ਸੀ,
ਨਹੀਂ, ਇਹ ਸਾਡਾ ਚੱਲ ਰਿਹਾ ਪ੍ਰੋਸੈਸ ਅਜੇ ਸਾਲ ਸਿਵਲ ਕੋਰਟ ਦੇ ਵਿੱਚ।
ਚੱਲ ਰਿਹਾ।
ਉਸ ਤੋਂ ਬਾਅਦ ਸਾਡਾ 2010 ਤੱਕ ਤੇ ਸਾਡਾ ਚੱਲਦਾ ਰਿਹਾ ਰੈਵਨਿਊ ਕੋਰਟ 'ਚ, ਕਿਉਂਕਿ ਰੈਵਨਿਊ ਲਾਈ ਨਹੀਂ ਸੀ ਕਰਦਾ।
ਹੂੰ
ਅਲਟੀਮੇਟਲੀ ਕਮਿਸ਼ਨਰ ਜਲੰਧਰ ਨੇ ਫੈਸਲਾ ਕਰਤਾ ਵੀ ਰੈਵਨਿਊ ਕੋਰਟ 'ਚ ਲਾਈ ਨਹੀਂ ਕਰਦਾ, ਇਹ ਤੁਹਾਨੂੰ ਸਿਵਲ ਕੋਰਟ 'ਚ ਜਾਣਾ ਪੈਣਾ।
ਹੂੰ
ਉਹ ਸਿਵਲ ਕੋਰਟ ਦੇ ਕਰਕੇ ਹੁਣ ਸਿਵਲ ਕੋਰਟ 'ਚ ਚੱਲ ਰਿਹਾ। ਸਿਵਲ ਕੋਰਟ ਦੇ ਵਿੱਚ ਸਾਡਾ ਪ੍ਰੀਲਿਮਿਨਰੀ ਡਿਗਰੀ ਪਾਸ ਹੋ ਚੁੱਕੀ ਆ। ਉਹਦੇ 'ਚ ਹਿੱਸਾ ਡਿਸਾਈਡ ਹੋ ਗਿਆ, 2/7 ਹਿੱਸੇ ਦਾ ਦੂਸਰਾ ਬੰਦਾ ਭਾਈਵਾਲ ਨੇ, 5/7 ਹਿੱਸਾ ਸਾਡਾ।
ਹੂੰ
ਹੁਣ ਸਾਡੀ ਫਾਈਨਲ ਡਿਗਰੀ 'ਤੇ ਪਹੁੰਚਿਆ ਹੋਇਆ ਕੇਸ। ਫਾਈਨਲ ਡਿਗਰੀ ਜਿਹੜੀ ਆ ਉਹ ਸਾਡੀ ਹੁਣ ਚੱਲ ਰਿਹਾ। ਉਹਦੇ 'ਚ ਉਹਨਾਂ ਨੇ ਤਤਿੰਮਾ ਕੱਟਣਾ ਜੀ, ਤਤਿੰਮਾ ਕਹਿੰਦੇ ਉਹਨਾਂ ਨੂੰ ਰੈਵਨਿਊ ਲੈਂਗੁਏਜ ਦੇ ਵਿੱਚ ਤਤਿੰਮਾ ਕੱਟਣਾ ਵੀ ਕਿਹਨੂੰ ਕਿਹਨੂੰ ਕਿਹੜਾ ਕਿਹੜਾ ਹਿੱਸਾ ਆਉਣਾ, ਕਿਉਂਕਿ ਉਹਦੇ ਵਿੱਚ ਵੀ ਅੱਗੋਂ ਹਿੱਸੇ ਵੰਡਾਉਣੇ ਆ।
ਹੂੰ ਹੂੰ
ਉਹ ਸਾਰੇ ਹਿੱਸੇ ਵੰਡਣ ਕਰਕੇ।
ਤੁਸੀਂ ਮਤਲਬ ਕਿ ਤਿੰਨ ਅੱਗੇ ਲੀਗਲ ਹਾਇਰ ਹੋ, ਵਾਰਸ ਹੋ, ਤੁਹਾਡੇ ਵੀ ਹਿੱਸੇ ਵੰਡਣੇ।
ਹਾਂਜੀ, ਸਾਡੇ, ਹਾਂਜੀ, ਸਾਡੇ ਵੀ ਦਸ ਤਿੰਨ ਹਿੱਸੇ ਆ ਸਾਡੇ, ਅਲੱਗ ਅਲੱਗ ਵੀ ਵੰਡ ਸਕਦੇ ਆ, ਸਾਨੂੰ ਇਕੱਠੇ ਵੀ ਦੇ ਸਕਦੇ ਆ। ਹੁਣ ਇੱਕ ਦੋ ਬਟਾ ਉਹਦੇ 'ਚ ਅਸੀਂ
ਮਤਲਬ ਕਿ ਤੁਸੀਂ ਤਾਂ ਤਿੰਨੋਂ ਇਕੱਠੇ ਹੋ ਨਾ, ਦੋ ਭਰਾ ਤੇ ਇੱਕ ਭੈਣ, ਤੁਹਾਡਾ ਤਾਂ ਭਾਵੇਂ ਇਕੱਠਾ ਕਰ ਦੇਣ ਭਾਵੇਂ ਅਲੱਗ ਹੋ ਜਾਣ, there is no dispute.
ਇਕੱਠੇ। ਹਾਂਜੀ ਹਾਂਜੀ, ਪਰ ਹਾਂਜੀ ਹਾਂਜੀ, ਸਾਡਾ
ਠੀਕ ਹੈ। ਤੇ ਇਹ ਜਿਹੜਾ ਉਹਨਾਂ ਨੇ ਰੌਲਾ ਪਾਇਆ ਦੂਜੀ ਪਾਰਟੀ ਨੇ, ਉਹਨਾਂ ਨੂੰ ਲੈਕੂਨਾ ਕੀ ਮਿਲਿਆ?
ਲਕੂਨਾ ਬਸ ਉਸ ਪਾਰਟੀਸ਼ਨ ਨਹੀਂ ਕਰਾਉਣਾ ਚਾਹੁੰਦੇ, ਕਰਨ ਨਹੀਂ ਦੇਣਾ ਚਾਹੁੰਦੇ। ਕਰਨਾ ਚਾਹੁੰਦੇ ਪਾਰਟੀਸ਼ਨ, ਪਰ ਐਕਚੁਅਲੀ ਪਾਰਟੀਸ਼ਨ ਦੇ ਨਾਮ 'ਤੇ ਸਾਡਾ ਪਲਾਟ ਗ੍ਰੈਬ ਕਰਨਾ ਚਾਹੁੰਦੇ, ਕਿਉਂਕਿ ਉਹਨਾਂ ਨੂੰ ਚਾਹੁੰਦਾ ਸੀ ਮੇਰਾ, ਕਿਉਂਕਿ ਆਸੇ ਪਾਸੇ ਤੇ ਸਾਰਾ ਪਲਾਟ ਉਹਨੇ ਖਰੀਦ ਲਏ ਜਿੰਨੇ ਵੀ ਲੋਕਾਂ ਦੇ ਲਏ ਸੀ, ਜਿਹੜੇ ਸਾਡੇ ਪਾਸੇ ਆਸੇ ਪਾਸੇ ਸਾਰੇ ਪਲਾਟ ਉਸ ਬੰਦੇ ਨੇ ਆਪਣੀ ਫੈਮਿਲੀ ਦੇ ਨਾਂ 'ਤੇ, ਆਪਣੀ ਵਾਈਫ ਦੇ ਨਾਂ 'ਤੇ ਉਹਨੇ ਖਰੀਦ ਲਏ।
ਜਿਹੜੇ ਤੁਹਾਡੇ ਪਲਾਟ ਦੇ ਆਸੇ-ਪਾਸੇ ਸੀ।
ਆਪਣੇ ਸਰਵੈਂਟ, ਇਹ ਸਾਡੇ ਵਾਲਾ ਪਲਾਟ ਆਪਣੇ ਸਰਵੈਂਟ ਦੇ ਨਾਂ 'ਤੇ ਪਾਰਟ ਲਿਆ। ਸਰਵੈਂਟ 'ਚ ਹੁਣ ਪਾਰਟਨਰ ਸ਼ੋਅ ਕਰ ਰਿਹਾ ਵੀ ਮੈਂ ਪਾਰਟਨਰ ਹਾਂ, ਜਦ ਕਿ ਪਹਿਲਾਂ ਇਹ ਸਰਵੈਂਟ ਸੀ ਬੰਦਾ, ਕਾਗਜ਼ੀ ਪੱਤਰ ਵੀ ਸਰਵੈਂਟ ਹੀ ਸੀ ਸਾਰਾ, ਕਿਉਂਕਿ ਇਹਦੇ ਕੋਲ ਪੇ ਲੈਂਦਾ ਸੀ। ਹੁਣ ਡਾਕੂਮੈਂਟਰੀ ਉਹ ਕਹਿ ਰਿਹਾ ਸੀ ਮੇਰਾ ਭਾਈਵਾਲ ਆ, ਹੋ ਸਕਦਾ ਭਾਈਵਾਲ ਹੋਏ।
ਅੱਛਾ, ਆਪਾਂ ਇੱਥੇ ਆਉਂਦੇ ਹਾਂ ਬਈ ਜਦੋਂ ਤੁਹਾਡੇ ਫਾਦਰ ਨੇ ਇਹ ਪਲਾਟ ਲਿਆ ਮਦਰ ਦੇ ਨਾਂ ਤੇ, ਉਦੋਂ ਇੰਤਕਾਲ ਤੁਹਾਡਾ ਸ਼ਾਇਦ ਨਹੀਂ ਹੋਇਆ?
ਨਹੀਂ, ਇੰਤਕਾਲ ਸਾਡਾ ਹੋਇਆ ਸੀ।
ਹੋਇਆ ਸੀ?
ਹਾਂਜੀ, ਇੰਤਕਾਲ ਸਾਡਾ ਪੂਰਾ ਸਾਲ 5/7 ਹਿੱਸੇ 'ਤੇ ਸਾਡਾ ਇੰਤਕਾਲ ਬੋਲਦਾ ਸੀ।
ਹੋਇਆ ਹੋਇਆ ਸੀ।
ਹਾਂਜੀ, ਇੰਤਕਾਲ ਦਾ ਸਾਡਾ ਕੋਈ ਰੌਲਾ ਨਹੀਂ, ਇੰਤਕਾਲ ਦਾ ਸਾਡਾ ਅੱਜ ਵੀ ਸਾਡੇ ਨਾਂ 'ਤੇ ਬੋਲਦਾ ਪਿਆ।
ਅੱਛਾ,
ਸਾਡਾ 5/7 ਹਿੱਸੇ 'ਤੇ ਸਾਡਾ ਬੋਲਦਾ ਪਿਆ, 2/7 ਹਿੱਸੇ 'ਤੇ ਕਰਤਾਰ ਸਿੰਘ ਜਿਹਨੇ ਬਾਅਦ 'ਚ ਸਾਡਾ ਲਿਆ ਪਲਾਟ ਦਾ ਹਿੱਸਾ, ਉਹਦੇ ਨਾਂ 'ਤੇ ਬੋਲਦਾ ਪਿਆ, ਉਹਦੇ 'ਚ ਕੋਈ ਡਿਸਪਿਊਟ ਨਹੀਂ
ਹਾਂ, ਉਹਨਾਂ ਦਾ। ਅੱਛਾ, ਫਿਰ ਅੱਗੇ ਤੁਸੀਂ ਹੁਣ ਇਹ ਪਲਾਟ ਕਿਸੇ ਨੂੰ ਵੇਚਤਾ, ਜਿਹੜਾ ਤੁਹਾਡਾ 28 ਮਰਲੇ ਹਿੱਸਾ ਹੈਗਾ, ਜਿਹੜਾ ਕਿ ਹਜੇ ਪ੍ਰੋਪਰਲੀ ਡਿਮਾਰਕੇਟਡ ਨਹੀਂ, ਉਹ ਤੁਸੀਂ ਕਿਸੇ ਹੋਰ ਨੂੰ, ਪੰਜ ਪਾਰਟਨਰਸ ਨੂੰ ਵੇਚਤਾ।
ਜੀ। ਹਾਂਜੀ, ਅਸੀਂ ਇੱਦਾਂ ਕੀਤਾ ਨਾ ਜੀ, ਅਸੀਂ ਸਾਡਾ ਜਿਹੜਾ ਹਿੱਸਾ ਸੀ ਤਿੰਨ ਭੈਣ ਭਰਾਵਾਂ ਦਾ, ਕਿਉਂਕਿ ਸਾਡੇ ਮਦਰ ਦੀ ਡੈਥ ਹੋ ਗਈ 2020 'ਚ, 2022 'ਚ ਸਾਡੇ ਫਾਦਰ ਸਾਹਿਬ ਦੀ ਡੈਥ ਹੋ ਗਈ।
ਹਾਂ। ਹੂੰ ਹੂੰ ਹੂੰ
ਅਸੀਂ ਉਹ ਤਿੰਨ ਭੈਣ ਭਰਾ ਹਾਂ। ਅਸੀਂ ਸੋਚਿਆ ਹੁਣ ਵੀ ਡਿਸਪਿਊਟ, ਕਿਉਂਕਿ ਕਾਫੀ ਲੰਬਾ ਸਮਾਂ 15-16 ਸਾਲ ਦਾ ਡਿਸਪਿਊਟ ਚੱਲ ਰਿਹਾ ਸੀ।
ਹੂੰ
ਉਹਨਾਂ ਨੇ ਕਿਹਾ ਵੀ ਜੋ ਵਾਧਾ ਘਾਟਾ ਕਰਕੇ ਵੇਚ ਦਿਓ, ਵੀ ਚਲੋ ਤੁਹਾਨੂੰ ਜੇ ਕੋਈ ਬੰਦਾ ਮਿਲਦਾ।
ਹੂੰ।
ਪਰ ਚਾਂਸ ਸਾਨੂੰ ਕੋਈ ਬੰਦੇ ਮਿਲੇ ਆ, ਉਹਨਾਂ ਨੇ ਅਪਰੋਚ ਕੀਤਾ, ਕਹਿੰਦਾ ਜੀ ਤੁਸੀਂ ਸਾਨੂੰ ਹਿੱਸਾ ਵੇਚ ਦਿਓ। ਅਸੀਂ ਉਹਨਾਂ ਨੂੰ ਦੱਸਿਆ ਵੀ ਇੱਦਾਂ ਲਿਟੀਗੇਸ਼ਨ ਚੱਲ ਰਹੀ ਹੈ ਪਾਰਟੀਸ਼ਨ ਦੀ। ਉਹ ਕਹਿੰਦੇ ਕੋਈ ਗੱਲ ਨਹੀਂ, ਵੀ ਸਾਡਾ ਤਾਂ 5/7 ਹਿੱਸਾ ਹੀ ਆ, ਜੋ ਵੀ ਸਾਡੇ ਹਿੱਸੇ ਆਏਗਾ ਸਾਨੂੰ ਮਨਜ਼ੂਰ ਹੋਏਗਾ, ਤੁਸੀਂ ਸਾਨੂੰ ਨਾਲ ਸਾਨੂੰ ਰਜਿਸਟਰੀ ਕਰਾਓ।
ਤੁਸੀਂ ਮਹਿੰਗਾ ਸਸਤਾ ਕਰਕੇ ਵੇਚਤਾ।
ਅਸੀਂ ਮਹਿੰਗਾ ਸਸਤਾ ਕਰਕੇ ਵੇਚ ਦਿੱਤਾ ਆਪਣੇ, ਕਿਉਂਕਿ ਅਸੀਂ ਲਿਟੀਗੇਸ਼ਨ ਬਹੁਤ ਲੰਬਾ ਚਿਰ ਤੋਂ ਲੜ ਰਹੇ ਸੀ, ਤਾਂ ਫੈਡ ਅਪ ਹੋ ਗਏ ਸੀ।
ਹੂੰ
ਅਸੀਂ ਨਹੀਂ ਚਾਹੁੰਦੇ, ਕਿਉਂਕਿ ਸਾਡੇ ਕੋਲ ਅਸੀਂ ਇੰਪਲਾਈ ਬੰਦੇ ਸੀ, ਇਸ ਕਰਕੇ ਸਾਰੇ ਫੈਮਿਲੀ, ਛੋਟਾ ਬ੍ਰਦਰ ਵੀ ਇੰਪਲਾਈ ਹੈ, ਸਿਸਟਰ ਜਿਹੜੀ ਆ ਉਹ ਸਾਡਾ ਜੀਜਾ ਸਾਡਾ ਵਾ ਉਹ CA ਹੈ।
ਹੂੰ।
ਇਸ
ਤੇ ਤੁਸੀਂ ਕਿਹੜੇ ਸਾਲ ਚ ਵੇਚਿਆ ਇਹ ਫਿਰ?
ਅਸੀਂ 2022 4 ਅਕਤੂਬਰ 2022 ਨੂੰ ਅਸੀਂ ਆਪਣੇ ਹਿੱਸੇ ਦੀ ਰਜਿਸਟਰੀ ਕਰਤੀ 20/28 ਆਪਣਾ ਹਿੱਸਾ।
ਨੂੰ ਵੇਚਤਾ, ਰਜਿਸਟਰੀ ਕਰਤੇ। ਹੁਣ ਰਜਿਸਟਰੀ ਤੋਂ ਬਾਅਦ ਦੀ ਕਹਾਣੀ ਸੁਣਾਓ, ਜਿਹਦੇ ਵਿੱਚ SDM Gurdaspur ਨੇ tehsildar ਨੂੰ ਦੋਸ਼ੀ ਘੋਸ਼ਿਤ ਕੀਤਾ, ਉਹਦੇ ਬਾਰੇ ਦੱਸੋ।
ਹਾਂਜੀ, ਉਹ ਇਹ ਕਹਾਣੀ ਸੀ ਜੀ, 4 ਅਕਤੂਬਰ 2022 ਨੂੰ ਅਸੀਂ ਰਜਿਸਟਰੀ ਕਰਾਉਣ ਗਏ।
ਹੂੰ
Tehsildar ਸਾਹਿਬ ਨੇ ਸਾਡੀ ਫੋਟੋ ਫੂਟੋ ਕਰਾਇਆ, ਜੋ ਵੀ ਫਾਰਮੈਲਿਟੀ ਹੁੰਦੀ ਸੀ, ਪ੍ਰੋਪਰ ਫੀਸ ਜਮ੍ਹਾਂ ਕਰਾਈ। ਸਾਡੀ 3:12 'ਤੇ ਫੋਟੋ ਫੋਟੋ ਖਿਚਾਈ ਹੈ ਅਤੇ ਸਾਨੂੰ ਰਜਿਸਟਰੀ 5 ਕੁ ਵਜੇ ਸਾਨੂੰ ਰਜਿਸਟਰੀ ਦੀ ਕਾਪੀ ਦੇ ਦਿੱਤੀ ਹੈ।
ਹੂੰ
ਅਸੀਂ ਉਹਦੀ ਇੱਕ ਫੋਟੋ ਕਾਪੀ ਲੈ ਲਈ ਹੈ ਅਤੇ ਕਿਉਂਕਿ ਅਸੀਂ ਰਜਿਸਟਰੀ ਦੀ ਅਤੇ ਓਰੀਜਨਲ ਅਸੀਂ ਰਜਿਸਟਰੀ ਜਿਹੜੀ ਸੈਲਰ ਨੂੰ ਦੇ ਦਿੱਤੀ ਜਿਹਨੇ ਖਰੀਦੀ ਹੈ।
ਹੂੰ
ਜਦੋਂ ਉਹਨੇ ਖਰੀਦੀ, ਅਸੀਂ ਉਹ ਆਪਣੇ ਘਰ ਚਲੇ ਗਏ, ਅਸੀਂ ਆਪਣੇ ਘਰ 'ਚ ਆ ਗਏ।
ਕੁਝ ਸਮੇਂ ਬਾਅਦ ਸਾਨੂੰ ਪਤਾ ਲੱਗਾ, ਸਾਨੂੰ ਕੋਈ ਕੋਰਟ ਤੋਂ ਸੰਮਨ ਆ ਗਏ, ਸੰਮਨ ਆ ਗਏ ਵੀ 420, 19, 419, 420, 467, 68 ਫਰਾਡ ਦਾ ਕੇਸ ਦਾ।
ਫਰਾਡ ਦਾ ਆ ਗਿਆ।
ਉਹ ਅਸੀਂ ਹੈਰਾਨ ਹੋ ਗਏ ਵੀ ਇਹ ਕੀ ਸਾਡੇ ਨਾਲ, ਅਸੀਂ ਕਿਹਨੂੰ ਫਰਾਡ ਕਰਤਾ। ਉਹ ਬਾਅਦ 'ਚ ਪਤਾ ਲੱਗਾ ਜਦੋਂ ਡਾਕੂਮੈਂਟ ਅਸੀਂ ਵਕੀਲ ਨੂੰ ਦਿਖਾਏ, ਉਹਨਾਂ ਨੇ ਕਿਹਾ ਜੀ ਇਹ ਤਾਂ ਤੁਹਾਡੀ ਪਲਾਟ ਜਿਹੜਾ, ਉਹ ਕਹਿੰਦੇ ਜੀ ਤੇ ਸਟੇ ਸੀ ਵੇਚਣ 'ਤੇ, ਅਤੇ ਜਦ ਕਿ ਉੱਥੇ ਸਟੇ ਕੋਈ ਨਹੀਂ ਸੀ, ਵੇਚਣ 'ਤੇ ਕੋਈ ਸਟੇ ਨਹੀਂ ਸੀ, ਸਿਰਫ ਕੰਸਟਰਕਸ਼ਨ ਦੇ ਸਟੇ ਸੀ, ਜਿਹੜਾ ਅਸੀਂ ਦੂਜੀ ਪਾਰਟੀ ਨੂੰ ਦੱਸ ਚੁੱਕੇ ਸੀ ਵੀ ਕੰਸਟਰਕਸ਼ਨ ਦੇ ਟੈਂਪਰੇਰੀ ਫਿਲਹਾਲ ਸਟੇ ਲੱਗਾ ਦਾ। ਪਰ ਉਹ ਕਿਉਂਕਿ ਕੇਸ ਲਾਈ ਨਹੀਂ ਸੀ ਕਰਦਾ, ਉਹ ਬਾਅਦ 'ਚ ਅਲਟੀਮੇਟਲੀ 2024 'ਚ ਡਿਸਮਿਸ ਹੋ ਗਿਆ ਉਹ ਵੀ, ਕਿਉਂਕਿ ਸਾਡੇ ਮਦਰ 'ਤੇ ਸਟੇ ਸੀ, ਸਾਡੇ 'ਤੇ ਤਾਂ ਕੋਈ ਸਟੇ ਹੈ ਨਹੀਂ ਸੀ, ਨਾ ਅਸੀਂ ਉਹਦੇ 'ਚ ਪਾਰਟੀ ਸੀ, ਨਾ ਸਾਡੇ ਤੋਂ ਉਹਨਾਂ ਕੋਈ ਡੇਂਜਰ ਸ਼ੋਅ ਕੀਤਾ। ਉਹ ਜਿਹੜਾ ਕੇਸ ਵੀ ਜਿਹੜਾ ਡਿਸਾਈਡ ਹੋ ਚੁੱਕਿਆ 2024 'ਚ, ਖੈਰ ਹੋਇਆ, ਬਾਅਦ 'ਚ ਹੋਇਆ। ਪਰ ਅਸੀਂ ਆਪਣੇ ਹਿੱਸੇ ਦੀ ਰਜਿਸਟਰੀ ਕੀਤੀ ਆ, ਹਿੱਸੇ ਤੋਂ ਬਾਅਦ ਅਸੀਂ ਕੋਈ ਰਜਿਸਟਰੀ ਨਹੀਂ ਕੀਤੀ, ਜੋ ਕੋਰਟ ਦੇ ਆਰਡਰਾਂ ਦੇ ਮੁਤਾਬਕ ਅਸੀਂ ਕੁਛ ਵੀ
ਕੰਸਟਰਕਸ਼ਨ ਤੇ ਸਟੇ ਸੀ, ਕੰਸਟਰਕਸ਼ਨ ਨਾ ਤੁਸੀਂ ਕੀਤੀ, ਨਾ ਜਿਹਨੂੰ ਵੇਚਿਆ ਨਾ ਉਹਨੇ ਕੀਤੀ।
ਨਾ ਸੀ ਨਾ, ਬਿਲਕੁਲ ਕੰਸਟਰਕਸ਼ਨ, ਹਾਂਜੀ, ਉਹ ਸਟੇ ਸੀ, ਬਸ ਆਪਣਾ ਹਿੱਸੇ ਵਿੱਚ ਆ।
ਠੀਕ।
ਉਹ ਗੜਬੜ ਕਿੱਥੋਂ ਕੀਤੀ tehsildar ਨੇ? ਉਸ ਪਾਰਟੀ ਜਿਹੜੀ ਸਾਡੇ ਕੋਲ ਪਲਾਟ ਲੈਣਾ ਚਾਹੁੰਦੀ ਹੈ, ਉਹਨਾਂ ਨੇ tehsildar ਨੂੰ ਇੱਕ ਝੂਠੀ ਕੰਪਲੇਂਟ ਪਾ ਦਿੱਤੀ, ਕੰਪਲੇਂਟ ਪਾ ਦਿੱਤੀ ਸਾਡੀ ਰਜਿਸਟਰੀ ਤੋਂ ਬਾਅਦ ਵੀ ਇਹ ਜੀ ਰਜਿਸਟਰੀ ਤੁਸੀਂ ਗਲਤ ਕਰਤੀ, ਇਹ ਤਾਂ ਸਟੇ ਸੀ। ਅੱਛਾ, ਐਵੇਂ ਕੋਈ ਰਜਿਸਟਰੀ ਦੇ ਕਿਸੇ ਕੋਰਟ ਜੱਜਮੈਂਟ ਦੇ ਆਰਡਰ ਲਾ, ਜੱਜ ਲਾ ਦਿੱਤੇ, ਉਹ ਪ੍ਰੀਲਿਮਿਨਰੀ ਡਿਗਰੀ ਦੇ ਆਰਡਰ ਲਾਏ, ਉਹਦੇ 'ਚ ਕੁਛ ਨਹੀਂ ਸੀ, ਉਹਦੇ 'ਚ ਸਿਰਫ ਕੰਸਟਰਕਸ਼ਨ ਸਟੇ ਦੀ ਗੱਲ ਕੀਤੀ ਸੀ। ਉਹ ਕਿਹਾ ਸੀ ਆਪਣੇ ਹਿੱਸੇ ਤੋਂ ਵੱਧ ਨਹੀਂ ਵੇਚ ਸਕਦੇ, ਪਰ ਸਾਨੂੰ ਸੇਲ 'ਤੇ ਕੋਈ ਸਟੇ ਸਾਡੀ ਨਹੀਂ ਸੀ ਹੈਗੀ। ਅਸੀਂ ਉਹਦਾ ਨੰਬਰ ਰੈਫਰੈਂਸ ਦੇ ਕੇ ਅਤੇ ਸਾਡੀ ਰਜਿਸਟਰੀ ਆਪਣੇ ਰਿਕਾਰਡ 'ਚ, ਸਾਨੂੰ ਨਹੀਂ ਪਤਾ, ਆਪਣੇ ਰਿਕਾਰਡ 'ਚ ਰੱਦ ਕਰ ਦਿੱਤੀ। ਉਹਦੇ ਵਿੱਚ ਲਿਖਦਾ ਟਾਈਮ ਪਾ ਤਾ ਵੀ ਉਸ 4 ਅਕਤੂਬਰ ਨੂੰ ਸਾਨੂੰ 1:45, 3 ਵਜੇ ਰਜਿਸਟਰੀ ਪੇਸ਼ ਹੋਈ ਤਾਂ ਸਾਨੂੰ ਪਤਾ ਲੱਗਾ ਇੱਥੇ ਸਟੇ ਆ, ਸਾਡੇ ਧਿਆਨ 'ਚ ਆਇਆ ਅਤੇ ਅਸੀਂ ਉਹਨੂੰ ਰਜਿਸਟਰੀ ਨੂੰ ਰੱਦ ਕਰ ਦਿੱਤਾ।
ਤੇ ਰਜਿਸਟਰੀ ਹੋਈ ਕਿੰਨੇ ਵਜੇ ਸੀ?
ਰਜਿਸਟਰੀ ਹੋਈ 3:12 ਤੇ, ਉਸੇ ਦਿਨ 3:12 ਤੇ ਰਜਿਸਟਰੀ ਹੋ ਰਹੀ, ਕਿਉਂਕਿ ਇਹਨਾਂ ਨੇ ਕ੍ਰੀਏਟ ਕੀਤਾ, ਡਾਕੂਮੈਂਟ ਕ੍ਰੀਏਟ ਕਰ ਲਿਆ ਬੈਕ ਡੇਟ ਦੇ ਵਿੱਚ 7 3 ਦਿਨ ਬਾਅਦ। ਤੇ ਵੈਸੇ ਉਹਦੇ ਕੋਲ ਪਾਵਰ ਨਹੀਂ ਹੈਗੀ, ਜਿਸ ਰਜਿਸਟਰੀ ਕਰਤੀ ਆ। ਰੈਵਨਿਊ ਅਫਸਰ ਨੂੰ ਕੋਈ ਪਾਵਰ ਨਹੀਂ ਰਜਿਸਟਰੀ ਕੈਂਸਲ ਕਰਨ ਦੀ, ਸਿਰਫ ਸਿਵਲ ਕੋਰਟ ਨੂੰ ਪਾਵਰ ਆ ਰਜਿਸਟਰੀ ਕੈਂਸਲ ਕਰਨ ਦੀ। ਉਹ ਬੰਦੇ ਨੇ ਪਤਾ ਨਹੀਂ ਉਹਨਾਂ ਨੇ ਕੀ ਕਾਲਾ ਮਾਲਾ ਕੀਤਾ, ਪੈਸੇ ਲਏ ਜਾਂ ਰੱਬ ਜਾਣੇ ਕੀ ਕੀਤਾ, ਕਿਉਂਕਿ ਜਿਸ ਬਾਰੇ ਸਾਨੂੰ ਕੁਝ ਪਤਾ ਨਹੀਂ, ਅਸੀਂ ਉਸ ਬਾਰੇ ਕਹਿ ਨਹੀਂ ਸਕਦਾ। ਪਰ ਪੈਸੇ ਤੋਂ ਬਗੈਰ ਤਾਂ ਤੁਹਾਨੂੰ ਪਤਾ tehsildar ਅੱਜ ਕੱਲ੍ਹ ਕਰਦੇ ਨਹੀਂ ਹੈ।
ਹਾਂਜੀ ਹਾਂਜੀ।
ਕੋਈ ਪੈਸੇ ਦੇ ਨਾਲ ਲੈ ਕੇ ਰਜਿਸਟਰੀ ਸਾਡੀ ਕੈਂਸਲ ਕਰਤੀ, ਸਾਨੂੰ ਲਿਟੀਗੇਸ਼ਨ ਦੇ ਫਸਾਤਾ। ਅਸੀਂ ਉਹ ਚਾਰ ਕੋਰਟ 'ਚ ਪੇਸ਼ ਹੋਏ, CGM ਦੀ ਕੋਰਟ 'ਚ। ਉੱਥੋਂ ਅਸੀਂ ਆਪਣੇ ਬੇਲ, ਜੇ ਕਿਉਂਕਿ ਨਾਨ ਬੇਲੇਬਲ ਅਫੈਂਸ ਸੀ, ਜ਼ਮਾਨਤਾਂ ਕਰਾਈਆਂ ਸਾਰੀ ਫੈਮਿਲੀ ਨੇ, ਸਾਡੇ ਭੈਣ ਭਰਾਵਾਂ ਨੇ, ਸਾਰਿਆਂ ਨੇ।
ਜ਼ਮਾਨਤਾਂ ਕਰਾਈਆਂ, ਹਾਂ।
ਅਸੀਂ ਫਿਰ ਹਾਈ ਕੋਰਟ ਦੇ ਵਿੱਚੋਂ ਉਹ ਸਮਨਾਂ 'ਤੇ ਸਟੇ ਕਰਾਈ ਵੀ ਸਮਨ ਲੀਗਲੀ ਹੋ ਨਹੀਂ ਸੀ ਸਕਦੇ। ਉਹ ਹਾਈ ਕੋਰਟ 'ਚ ਅਜੇ ਵੀ ਕੇਸ ਚੱਲ ਰਿਹਾ। ਅਤੇ ਇਸ ਤੋਂ ਇਲਾਵਾ ਇੱਕ ਕੇਸ ਉਹ ਦੂਜੀ ਪਾਰਟੀ ਨੇ ਸਾਡੇ 'ਤੇ ਵੀ ਪਾ ਦਿੱਤਾ ਅਤੇ ਉੱਤੇ ਸਬ ਰਜਿਸਟਰ 'ਤੇ ਪਾ ਦਿੱਤਾ ਵੀ ਇੰਤਕਾਲ ਨਹੀਂ ਚੜਾਇਆ ਉਹਨਾਂ ਦੇ ਨਾਂ 'ਤੇ, ਕਿਉਂਕਿ ਸਾਨੂੰ ਬਾਅਦ 'ਚ ਪਤਾ ਲੱਗਾ ਵੀ ਇਹਨਾਂ ਨੇ ਕਿਤੇ ਇੰਤਕਾਲ ਨੂੰ ਵੀ ਰੁਕਵਾ ਦਿੱਤਾ। ਇੰਤਕਾਲ ਉਹਨਾਂ ਦੇ ਹਿੱਸੇ ਦਾ ਇੰਤਕਾਲ ਤਾਂ ਚੜ੍ਹ ਸਕਦਾ ਸੀ, ਕੋਈ ਐਸੀ ਗੱਲ ਹੀ ਨਹੀਂ ਹੈ। ਹੁਣ ਉਹ ਉਹਦੀ ਸਾਰੀ ਉਸ ਤੋਂ 2.5 ਸਾਲ ਹੋ ਗਏ, 2.5-3 ਸਾਲ ਤੋਂ ਮੈਂ ਕੰਪਲੇਂਟਾਂ ਰੈਗੂਲਰ CM ਸਾਹਿਬ ਨੂੰ ਪਾ ਰਿਹਾ ਸੀ, ਚੀਫ ਸੈਕਟਰੀ ਨੂੰ, ਵਿਜੀਲੈਂਸ ਨੂੰ, FCR ਨੂੰ ਕੰਪਲੇਂਟਾਂ ਪਾ ਰਿਹਾ ਸੀ। ਉਹ ਪਰਮਾਤਮਾ ਕਹਿੰਦੇ 11-12 ਸਾਲਾਂ ਬਾਅਦ ਰੂੜੀ ਦੀ ਸੁਣੀ ਜਾਂਦੀ ਹੈ। ਉਹ 11ਵੀਂ 10 11ਵੀਂ ਕੰਪਲੇਂਟ ਦੇ ਉੱਤੇ ਜਾ ਕੇ ਉਹਨਾਂ ਨੇ ਸਾਨੂੰ inquiry ਮਾਰਕ ਹੋ ਗਈ SDM ਸਾਹਿਬ ਨੂੰ। ਉਹ SDM ਸਾਹਿਬ Gurdaspur ਮਨਜੀਤ ਸਿੰਘ ਰਾਜਲਾ ਨੇ, PCS ਅਫਸਰ ਨੇ, ਉਹਨਾਂ ਨੇ inquiry ਕੀਤੀ। 28 ਜੁਲਾਈ ਨੂੰ ਮੈਨੂੰ ਬੁਲਾਇਆ, ਉਹਨਾਂ ਨੇ ਪੁੱਛੀ ਸਾਰੀ ਕਹਾਣੀ। ਉਹ ਕਹਿੰਦੇ ਜੀ ਕਹਾਣੀ ਅਸੀਂ ਸਾਰੀ ਕਹਾਣੀ 'ਚ ਦੱਸਤੀ ਉਹਨਾਂ ਨੇ ਵੀ ਸਰ ਆਹ ਗੱਲ ਸੀ ਵੀ ਅਸੀਂ ਕਹਿੰਦੇ ਤੁਹਾਡੇ ਕੋਲ ਜੇ ਅਸਲੀ ਰਜਿਸਟਰੀ ਹੈ ਤਾਂ ਕੋਈ ਦਿਖਾਓ ਅਸਲੀ ਰਜਿਸਟਰੀ। ਤੁਸੀਂ ਕਹਿੰਦੇ ਸਾਡੇ ਕੋਲ ਐਸੀ ਰਜਿਸਟਰੀ ਅਸਲੀ ਪੇਸ਼ ਕਰ ਦਿੱਤੀ। ਉਹ ਕਹਿੰਦੇ ਸੈਲਰ ਕੋਲ ਨਹੀਂ, ਜਿਹਦੇ ਕਿ ਸੈਲਰ ਕੋਲੋਂ ਲੈ ਕੇ ਆਏ ਅਸੀਂ ਵੀ ਸਾਨੂੰ inquiry ਹੈ, inquiry 'ਚ ਮੈਂ ਪੇਸ਼ ਕਰੂੰ, ਸੈਲਰ ਨੂੰ ਤੁਸੀਂ ਬੁਲਾਇਆ ਹੀ ਨਹੀਂ। ਅਸੀਂ ਉਹਨਾਂ ਨੂੰ ਦਿਖਾਈ, ਉਹਨਾਂ ਨੂੰ ਰਜਿਸਟਰੀ ਦਿਖਾਈ, ਫੋਟੋਕਾਪੀ ਉਹਨਾਂ ਨੂੰ ਅਟੈਸਟਡ ਦਿੱਤੀ ਨੋਟਰੀ ਦੀ। ਉਹ ਕਹਿੰਦੇ ਤੁਹਾਡੇ ਤਾਂ ਬਿਲਕੁਲ ਠੀਕ ਹੈ ਤੁਹਾਡੀ ਰਜਿਸਟਰੀ ਤੇ। ਤੇ ਮੈਂ ਕਿਹਾ ਸਰ ਇਹਨਾਂ ਨੇ ਬਾਅਦ 'ਚੋਂ ਆਪਣੇ ਰਿਕਾਰਡ ਵਿੱਚ ਕੀ ਤੋੜ ਭੰਨ ਕੀਤਾ ਉਹਦੇ ਬਾਰੇ ਸਾਨੂੰ ਪਤਾ ਨਹੀਂ। ਹੁਣ ਬਾਅਦ 'ਚ ਸਾਨੂੰ ਪਤਾ ਲੱਗਾ ਵੀ ਜੇ CGM court 'ਚ tehsildar ਵੀ ਗਵਾਹੀ ਦੇ ਕੇ ਗਿਆ ਸਾਡੇ ਖਿਲਾਫ ਵੀ ਮੈਨੂੰ ਜੀ ਪਤਾ ਲੱਗਾ ਬਾਅਦ 'ਚ ਰਜਿਸਟਰੀ ਜਿਹੜੀ ਕੈਂਸਲ ਹੋਈ ਹੈ ਅਤੇ ਮੈਂ ਮਤਲਬ ਕਿ ਉਹ ਆਪਣਾ ਰਜਿਸਟਰੀ ਜਿਹੜੀ ਆ ਉਹ ਕੈਂਸਲ ਕਰਤੀ ਹੈ, ਮੈਨੂੰ ਪਤਾ ਲੱਗਾ ਸਟੇ ਸੀ।
ਹੂੰ ਹੂੰ
ਅਤੇ ਜਦ ਕਿ ਉਹਨੇ ਮੇਰੇ ਕੋਲ ਇੱਕ ਡਾਕੂਮੈਂਟ ਹੈਗਾ ਜਿਹੜਾ ਹੋਰ ਮਿਲਿਆ ਇਹਨਾਂ ਦਾ ਰਿਕਾਰਡ 'ਚੋਂ, tehsildar ਨੇ ਖੁਦ ਆਪ ਡਿਸਟ੍ਰਿਕਟ ਅਟਾਰਨੀ ਨੂੰ ਲਿਖ ਰਿਹਾ ADC ਦੇ ਆਰਡਰਾਂ ਦੇ ਲੈ ਕੇ ਵੀ ਮੈਨੂੰ ਲੀਗਲ ਰਾਏ ਦਿੱਤੀ ਜਾਏ ਵੀ ਮੈਂ ਗਲਤ ਰਜਿਸਟਰੀ ਕੈਂਸਲ ਕਰਤੀ, ਮੇਰੇ 'ਤੇ ਕੋਈ ਸਟੇ ਨਹੀਂ ਸੀ, ਮੇਰੇ ਕੋਲ ਡਾਕੂਮੈਂਟ ਉਹਨਾਂ ਦਾ ਪਿਆ।
ਹੂੰ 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 ਹੂੰ
ਅਤੇ ਦੇਖੋ ਤੁਸੀਂ inquiry ਦੇ ਵਿੱਚ ਉਹ ਡਾਕੂਮੈਂਟ ਨਹੀਂ ਲੱਭਾ ਇਹਨਾਂ ਨੂੰ। inquiry 'ਚ tehsildar ਸਾਹਿਬ, SDM ਸਾਹਿਬ ਨੇ ਲਿਖਿਆ ਕਿ ਉਹ ਡਾਕੂਮੈਂਟ ਇਹਨਾਂ ਦੇ ਰਿਕਾਰਡ 'ਚ ਹੀ ਹੈ ਨਹੀਂ, ਜਦ ਕਿ ਉਹਨਾਂ ਦਾ RC ਦਾ ਨੰਬਰ ਲੱਗਿਆ ਹੋਇਆ।
ਉਹ ਤੁਹਾਡੇ ਕੋਲ ਹੈਗਾ?
ਮੇਰੇ ਕੋਲ ਹੈਗਾ, ਮੈਂ ਉਹਦਾ ਰੈਫਰੈਂਸ ਦਿੱਤਾ, ਮੈਂ ਉਹ ਕਾਪੀ ਦਿੱਤੀ ਉਹਨਾਂ ਨੂੰ, ਉਹਨਾਂ ਦੇ ਕੰਪਲੇਂਟ ਦੇ ਨਾਲ ਲਾਈ ਹੈ,
ਨਹੀਂ ਤੇ ਤੁਸੀਂ SDM ਨੂੰ ਦੇਣਾ ਸੀ ਵੀ ਆਹ ਲਓ ਜੀ,
ਦਿੱਤੀ ਉਹਨਾਂ ਨੂੰ। ਉਹ ਕਹਿੰਦੇ ਉਹਨਾਂ ਦੇ ਰਿਕਾਰਡ 'ਚ ਹੀ ਨਹੀਂ। ਦੇਖੋ ਤੁਸੀਂ ਇਹਨਾਂ ਦੇ ਰਿਕਾਰਡ 'ਚੋਂ ਕੱਢਤਾ, ਮਤਲਬ ਇੰਨੇ ਤੱਕ ਤੱਕ ਇਹ ਰੈਫਰੀ ਕਰਦੇ ਨੇ ਵੀ ਰਿਕਾਰਡ ਹੀ ਸਾਰਾ ਤੋੜ ਸਾਰਾ ਰਿਕਾਰਡ ਗੈਪ ਜਿਹੜਾ ਉਹਨਾਂ ਦਾ ਕੰਮ ਦਾ ਸੀ ਉਹ ਰੱਖਿਆ, ਜਿਹੜਾ ਕੈਮ ਤੋਂ ਕੋਰਟ ਤੋੜ ਨਹੀਂ ਸਕਦੇ, ਪਰ ਉਹਨਾਂ ਦੇ ਲਿਖ ਕੇ ਰੱਦ ਲਿਖ ਰਜਿਸਟਰੀ ਰੱਦ ਕਰਤੀ ਹੈ।
ਉਹਨਾਂ ਨੇ ਜੇ ਰਿਕਾਰਡ 'ਚੋਂ ਕੱਢਤਾ ਉਹ। ਹੂੰ
ਇੰਤਕਾਲ ਦਾ ਵੀ ਅਸੀਂ ਇੰਤਕਾਲ ਦੇ ਉੱਤੇ ਦੇਖੋ ਜਮ੍ਹਾਂਬੰਦੀ ਦੇ ਉੱਤੇ ਸਾਰੇ ਐਂਟਰੀਆਂ ਕੀਤੀ ਦੀਆਂ, ਜਦ ਕਿ ਕੋਰਟ ਦੇ ਜੋ ਵੀ ਆਰਡਰ ਸੀ ਭਾਵੇਂ ਕੰਸਟਰਕਸ਼ਨ ਸਟੇ ਦੇ ਸੀ ਉਹ ਇੰਟਰਮ ਆਰਡਰ ਸੀ। ਕਦੀ ਇੰਟਰਮ ਆਰਡਰਾਂ 'ਤੇ ਕੋਰਟ 'ਚ ਨਾ ਕੋਰਟ ਦੀ ਐਂਟਰੀ ਜਿਹੜੀ ਜਮ੍ਹਾਂਬੰਦੀ 'ਤੇ ਨਹੀਂ ਹੁੰਦੀ, ਪਰ ਇਹਨਾਂ ਨੇ ਮਿਲੀ ਭੁਗਤ ਕਰਕੇ ਸਾਰੀਆਂ ਐਂਟਰੀਆਂ ਜਿਹੜੀਆਂ ਨਾ ਉਹ ਉੱਥੇ ਜਮ੍ਹਾਂਬੰਦੀ 'ਤੇ ਕਰਵਾਈਆਂ ਵੀ ਕੋਈ ਨਾ ਕੰਸਟਰਕਸ਼ਨ ਦੇ ਸਟੇ ਆ, ਪਹਿਲਾਂ ਲਿਖ ਦਿੱਤਾ ਸਟੇ ਆ, ਪਰ ਉਹ ਅਸੀਂ ਐਪਲੀਕੇਸ਼ਨ ਦਿੱਤੀ, ਕੰਸਟਰਕਸ਼ਨ ਸ਼ਬਦ ਲਿਖਿਆ ਹੀ ਨਹੀਂ ਜੀ।
ਹੂੰ ਹੂੰ ਕੰਸਟਰਕਸ਼ਨ ਸ਼ਬਦ ਤੁਹਾਡਾ ਆਤਾ ਵਿੱਚ। ਹੂੰ ਹੂੰ
ਫਿਰ ਅਸੀਂ ਕੰਪਲੇਂਟ ਪਾਈ 2022 ਦੀ, 21-22 ਦੀ ਗੱਲ ਹੀ ਹੈ। ਫਿਰ ਅਸੀਂ ਕੰਪਲੇਂਟ ਪਾਈ 2020 ਤੋਂ ਸ਼ਾਇਦ 20 ਦੀ ਗੱਲ ਆ। ਫਿਰ ਉਹਨਾਂ ਨੇ ਕੰਸਟਰਕਸ਼ਨ SDM ਉਦੋਂ ਦੀਨਾ ਨਗਰ IAS ਅਫਸਰ ਸੀ, ਉਹਨਾਂ ਨੇ inquiry ਕੀਤੀ, ਉਹਨਾਂ ਨੇ ਦੇਖਿਆ ਵੀ ਇਹ ਤਾਂ ਬਿਲਕੁਲ ਠੀਕ ਆ ਅਤੇ ਕੰਸਟਰਕਸ਼ਨ ਦੇ ਸਟੇ ਆ, ਇਹਦੇ 'ਤੇ ਉਹਨਾਂ ਨੇ ਸੇਲ 'ਤੇ ਕੋਈ ਸਟੇ ਹੀ ਨਹੀਂ। ਫਿਰ ਉਹਨਾਂ ਨੇ ਨਵੀਂ ਰੋਜ਼ਨਾਮਚਾ ਲਿਖਿਆ ਪਟਵਾਰੀ ਨੇ 105 ਨੰਬਰ, ਉਹਦੇ 'ਤੇ ਉਹਦੀ ਐਂਟਰੀ ਕੀਤੀ, ਉਹਦੀ ਐਂਟਰੀ ਨਹੀਂ ਕੀਤੀ ਜੀ। ਉਸ ਟਾਈਮ ਫਿਰ ਐਂਟਰੀ ਦੁਬਾਰਾ ਐਂਟਰੀ ਜਦੋਂ ਅਸੀਂ ਕੰਪਲੇਂਟ ਪਾਈ ਫਿਰ ਐਂਟਰੀ ਕਰਨੀ ਪਈ ਉਹਨੂੰ। ਰੋਜ਼ਨਾਮਚੇ 'ਚ ਹੈਗਾ ਉਹ, ਪਰ ਉਹਦੀ ਦੇਖੋ ਰੋਜ਼ਨਾਮਚੇ ਆਪਣੇ ਰਿਕਾਰਡ 'ਚ ਲਿਖ ਲਿਆ ਪਰ ਉਹਦੀ ਐਂਟਰੀ ਨਹੀਂ ਕੀਤੀ। ਪਰ ਇੱਥੋਂ ਤੱਕ ਪਟਵਾਰੀ, ਗਰਦੌਰ ਸਾਰੇ tehsildar ਤੱਕ ਰਲੇ ਆ ਨਾ, ਪੂਰਾ ਗੈਂਗ ਬਣਿਆ ਪ੍ਰਾਪਰਟੀ ਡੀਲਰ, ਲੋਕਾਂ ਦੀ ਪ੍ਰਾਪਰਟੀਆਂ ਤੇ ਗ੍ਰੈਬ ਲਿਟੀਗੇਸ਼ਨ ਇੰਨੀ ਹੈ ਨਹੀਂ ਜਿੰਨੀ ਇਹਨਾਂ ਲੋਕਾਂ ਨੇ ਪਾਤੀ।
ਜਿਨ੍ਹਾਂ ਨੇ ਕ੍ਰੀਏਟ ਕਰਤੀ।
ਕ੍ਰੀਏਟ ਸਰ, ਕ੍ਰੀਏਟ ਤਾਂ ਸ਼ਰੀਫ ਬੰਦਾ ਇੰਪਲਾਈ ਆ, ਉਹ ਬੰਦਾ ਕਦੀ ਕਿਤੇ ਡਿਊਟੀ ਕਦੀ ਕਿਤੇ ਡਿਊਟੀ ਸੀ ਬਦਲੀ, ਉਹ ਮੇਰੀ ਟ੍ਰਾਂਸਫਰ ਵੀ ਕਰਵਾਈਆਂ ਉਹਨਾਂ ਨੇ, ਇੱਕ ਨਹੀਂ ਮਨੀ ਮੈਨੀ ਟ੍ਰਾਂਸਫਰ ਕਰਾਈਆਂ।
ਇਸੇ ਕਰਕੇ ਵੀ ਇਹਨੂੰ ਹਰਾਸ ਕਰੋ ਵੀ ਇਹ ਕਿਉਂਕਿ ਮੇਰੇ ਕੋਲ ਮਦਰ ਫਾਦਰ ਦੀ ਮਦਰ ਦੀ ਪਾਵਰ ਆਫ ਅਟਾਰਨੀ ਸੀ ਪਲਾਟਸ ਬਾਰੇ, ਵੀ ਜੋ ਕੋਈ ਕਰਨਾ ਕਰਨੇ ਡਿਸੀਜਨ ਕਰੇਗਾ। ਉਹ ਪਾਵਰ ਅਟਾਰਨੀ ਦੇ ਚੱਕਰ ਦੇ ਵਿੱਚ ਮੈਨੂੰ ਇੰਨਾ ਹਰਾਸ ਕੀਤਾ ਗਿਆ, ਮੇਰੀਆਂ ਟਰਾਂਸਫਰਾਂ ਕੀਤੀਆਂ, ਮੈਨੂੰ ਝੂਠੇ ਕੇਸਾਂ 'ਚ ਫਸਾਇਆ। ਈਵਨ ਉਸ ਬੰਦੇ ਨੇ ਉਹ ਆਪਣੀ ਵਾਈਫ ਦੇ ਨਾਂ ਤੋਂ, ਵਾਈਫ ਤੋਂ ਕੰਪਲੇਂਟ ਪਵਾਈ ਵੀ ਮੈਨੂੰ ਛੇੜਛਾੜ, ਲੇਡੀਜ਼ ਦਾ ਕੇਸ ਪਾ ਕੇ ਕਿਸੇ ਤਰੀਕੇ ਨੂੰ ਮਤਲਬ ਕਿ ਅਸੀਂ ਹਰਾਸ ਕਰੀਏ।
ਅੱਛਾ, ਉਹਨੇ ਆਪਣੀ ਵਾਈਫ ਤੋਂ?
ਆਪਣੀ ਵਾਈਫ ਤੋਂ ਪਵਾਤਾ ਕੇਸ। ਫਿਰ ਬਾਅਦ 'ਚ ਉਹ ਕੇਸ ਦੇਖੋ ਐਸਡੀਐਮ ਕੋਲ, police ਨੇ ਹੁਣ ਕਿੰਨਾ ਕੁ ਝੂਠ ਬੋਲੇਗੀ।
ਅੱਛਾ,
police ਨੇ 750 107 150 ਦਾ ਕੇਸ ਪਾ ਕੇ ਕਲੰਦਰਾ ਪੇਸ਼ ਕਰਦਾ ਐਸਡੀਐਮ ਦੇ ਕੋਰਟ 'ਚ।
ਕਲੰਦਰਾ ਪਾ
ਐਸਡੀਐਮ ਸਾਹਿਬ ਨੇ ਉਹ ਉਹਨੂੰ ਬਾਅਦ 'ਚ ਫਾਈਲ ਕਰਤਾ, ਦੱਸਿਆ ਸੀ ਵੀ ਪੋਲੀਟੀਕਲ ਸਰ ਚੱਕਰ ਆ, ਪਲਾਟ ਦਾ ਚੱਕਰ ਆ। ਉਹਨਾਂ ਨੇ ਫਾਈਲ ਖਤਮ ਖਾਰਜ ਕਰਤਾ। ਮਤਲਬ ਇੱਥੋਂ ਤੱਕ ਗਏ ਆ ਵੀ ਪਲਾਟ ਦੇ, ਸਿਰਫ ਪਲਾਟ ਦੇ ਲੈਣ ਦੇ ਚੱਕਰ 'ਚ ਵੀ ਇੱਕ ਇੰਪਲਾਈ ਜਿਹੜਾ
ਤੇ ਇਹ ਬੰਦਾ ਸਿਆਸੀ ਤੌਰ ਤੇ ਕਿਹੜੀ ਪਾਰਟੀ ਨਾਲ ਜੁੜਿਆ ਹੋਇਆ ਸੀ?
ਇੱਕ ਉਸ ਟਾਈਮ ਤਾਂ ਅਕਾਲੀ ਦਲ ਨਾਲ ਸੀ, ਪਹਿਲਾਂ ਕਾਂਗਰਸ 'ਚ ਰਿਹਾ, ਫਿਰ ਅਕਾਲੀ ਦਲ 'ਚ ਰਿਹਾ, ਅਕਾਲੀ ਦਲ ਦਾ ਮਾਰਕੀਟ ਕਮੇਟੀ ਦਾ ਚੇਅਰਮੈਨ ਵੀ ਰਿਹਾ। ਹੁਣ ਵੀ ਬੋਰਡ ਬੂਰਡ ਲਾਉਂਦੇ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਲਗਾਉਂਦਾ ਬੋਰਡ ਅਕਾਲੀ ਲੀਡਰਾਂ ਦੇ ਨਾਂ ਤੇ।
ਕਿਤੇ ਹੁਣ ਆਮ ਆਦਮੀ ਪਾਰਟੀ 'ਚ ਤਾਂ ਨਹੀਂ ਆ ਗਿਆ?
ਨਹੀਂ, ਆਮ ਆਦਮੀ ਪਾਰਟੀ 'ਚ ਤਾਂ ਨਹੀਂ ਆਇਆ, ਪਰ ਆਮ ਆਦਮੀ ਪਾਰਟੀ ਦੇ ਲੀਡਰਾਂ ਨਾਲ ਤਾਂ ਅਟੈਚਮੈਂਟ ਹੈਗੀ ਆ। ਪਰ ਅਸੀਂ ਹੁਣ ਲੀਡਰ ਉਹ ਸਿਆਣੇ ਨੇ ਕਿ ਸਾਡੇ ਸ਼ਹਿਰ Gurdaspur ਦੇ ਲੀਡਰ ਬਹੁਤ ਸਿਆਣੇ ਨੇ, ਪੜ੍ਹੇ ਲਿਖੇ ਨੇ। ਉਹ ਮਿਨਿਸਟਰ ਸਰ ਖੁਸ਼ਹਾਲ ਬਹਿਲ ਦੇ ਬੇਟੇ ਨੇ, ਰਮਨ ਬਹਿਲ, ਉਹ ਬਹੁਤ ਬੰਦੇ ਓਨੈਸਟ ਨੇ। ਉਹਨਾਂ ਨੂੰ ਪਤਾ ਵੀ ਇਸ ਬੰਦੇ ਦਾ ਕੀ ਹੈ। ਉਹਨਾਂ ਨੇ ਬਿਲਕੁਲ ਇਸ ਕੰਮ ਦੇ ਵਿੱਚ ਉਹਨਾਂ ਨੂੰ ਸਾਫ਼ ਇਨਕਾਰ ਕਰਤਾ ਵੀ ਮੈਂ ਕੋਈ ਇੰਟਰਫੇਰੈਂਸ ਨਹੀਂ ਕਰਨੀ, ਤੁਸੀਂ ਜੋ ਆਪਣੇ ਕੋਰਟ ਦਾ ਜਾਂ ਆਪਣਾ ਲੜਾਈ ਲੜੋ, ਪਰ ਮੈਂ ਕੋਈ ਇੰਟਰਫੇਰੈਂਸ ਨਹੀਂ ਕਰਨੀ। ਉਹਨਾਂ ਨੇ ਬਿਲਕੁਲ ਉਹਦਾ ਸਾਥ ਨਹੀਂ ਦਿੱਤਾ, ਨਹੀਂ ਤਾਂ ਉਹਨਾਂ ਨੇ ਤਾਂ ਸਾਡੇ ਤੇ ਪਰਚਾ ਹੁਣ ਤੱਕ ਕਰਵਾ ਦੇਣਾ ਸੀ ਜੇ ਉਹਨਾਂ ਦਾ ਸਾਥ ਦਿੰਦੇ।
ਸੋ ਮੈਨੂੰ ਇੱਥੇ ਇਹ ਸਮਝਾਓ ਅਰੁਣ ਕੁਮਾਰ ਜੀ, ਉਹ ਬੰਦੇ ਨੂੰ ਤੁਹਾਡੇ ਨਾਲ ਲਿਟੀਗੇਸ਼ਨ ਸ਼ੁਰੂ ਕਰਨ ਲਈ ਪੈਰ ਰੱਖਣ ਲਈ ਜਗ੍ਹਾ ਕਿੱਥੋਂ ਮਿਲੀ?
ਜੇਕਰ ਸਰ ਉਹਨਾਂ ਨੇ ਦੋ ਹਿੱਸੇ ਖਰੀਦ ਲਏ ਜਿਹੜੇ ਸਾਡੇ ਪਲਾਟ ਚੋਂ।
ਨਹੀਂ, ਉਹ ਖਰੀਦ ਲਏ, ਤੁਹਾਡੇ 'ਚ ਕਿਵੇਂ ਉਹਨਾਂ ਨੇ ਫਿਰ ਦਖਲਅੰਦਾਜ਼ੀ ਕੀਤੀ?
ਹਾਂਜੀ ਸਰ, ਦੋ ਹਿੱਸੇ, ਸਾਡੇ ਕੋਲ ਪੰਜ ਹਿੱਸੇ ਸੀ, ਸੱਤ ਉਹ ਹਿੱਸੇ ਉਹਨਾਂ ਕੋਲ ਸੀ।
ਨਹੀਂ, ਉਹ ਤਾਂ ਹੋ ਗਈ ਗੱਲ। ਹਾਂ ਹਾਂ,
ਉਹ ਦੋ ਹਿੱਸਿਆਂ ਕਰਕੇ ਉਹਨਾਂ ਨੇ ਸਾਡੇ 'ਚ ਲਿਟੀਗੇਸ਼ਨ ਪਾ ਦਿੱਤੀ।
ਕੀ
ਹਿੱਸੇ ਪਾਰਟੀਸ਼ਨ ਹੀ ਕਰ ਸਕਦੇ ਸੀ।
ਵੀ ਪਾਰਟੀਸ਼ਨਿੰਗ ਕਰੋ।
ਅਸੀਂ ਕਿਹਾ ਕੋਈ ਇਸ ਕੇ ਲੜਦੇ ਰਹੇ ਪਾਰਟੀਸ਼ਨ। ਹੁਣ ਤੁਸੀਂ ਮੰਨਣਾ ਨਹੀਂ, ਤੁਸੀਂ ਉਹਨਾਂ ਨੇ ਇਨ ਦਾ ਪਾਰਟੀਸ਼ਨ ਦੇ ਨਾਂ ਤੇ ਇਨ ਦਾ ਮੀਨ ਟਾਈਮ ਇਲੈਕਸ਼ਨ, ਕੋਈ ਇਲੈਕਸ਼ਨ ਯਾਦ ਆ ਡੇਟ ਭੁੱਲ ਗਈ, ਉਸ ਸਾਲ ਦੇ ਵਿੱਚ ਇਹਨਾਂ ਨੇ ਕਬਜ਼ਾ ਵੀ ਕਰ ਲਿਆ ਉਹਨੇ ਪਲਾਟ ਦੇ। ਉਹਨੇ 8 ਮਰਲੇ ਜਗ੍ਹਾ ਆਪਣੀ ਕਬਜ਼ ਕਵਰ ਕਰ ਲਈ। ਈਵਨ ਰੈਵਨਿਊ ਰਿਕਾਰਡ ਦੇ ਵਿੱਚ ਸ਼ੋਅ ਵੀ ਹੋ ਗਿਆ ਸਾਰਾ। ਈਵਨ ਗਰਦੌਰ ਨੇ ਰਿਪੋਰਟ ਵੀ ਦਿੱਤੀ ਉਸ ਮੌਕੇ ਤੇ।
ਮੈਨੂੰ ਜੋ ਸਮਝ ਹੈ, ਪਾਰਟੀਸ਼ਨਿੰਗ ਤੇ ਜਮਾ ਜਿਹੜੀ ਨਿਸ਼ਾਨਦੇਹੀ ਹੈ ਇੱਕੋ ਚੀਜ਼ ਹੈ ਇਹ।
ਹਾਂਜੀ, ਨਹੀਂ ਸਰ, ਨਿਸ਼ਾਨਦੇਹੀ ਹੋਰ ਚੀਜ਼ ਆ, ਪਾਰਟੀਸ਼ਨ ਹੋਰ ਚੀਜ਼।
ਹਾਂ
ਨਿਸ਼ਾਨਦੇਹੀ ਤੇ ਵੀ ਤੁਹਾਡਾ ਇਹ ਪਲਾਟ ਹੈ, ਘਰ ਤੁਹਾਡਾ ਵਾ, ਘਰ ਬਾਉਂਡਰੀ, ਹਾਂਜੀ ਇਹ ਬਾਉਂਡਰੀ ਹੋ ਗਈ।
ਹਾਂ, ਵੀ ਇਹ ਬਾਉਂਡਰੀ ਇਹ ਹੈ ਤੇ ਹਾਂ ਹਾਂ
ਪਾਰਟੀਸ਼ਨ ਹੋ ਗਈ ਵੀ ਇਹ ਹਿੱਸੇ ਦੇ ਵਿੱਚ ਤੁਸੀਂ ਕਾਬਜ਼ ਹੋ, ਇਹ 'ਚ ਤੁਹਾਡੇ ਬੱਚੇ ਆ, ਤੁਹਾਡਾ ਬ੍ਰਦਰ ਆ ਹਿੱਸਾ।
ਹਾਂ, ਉਹ ਹੋ ਬ੍ਰਦਰ, ਮੈਂ ਇਹੀ ਕਹਿ ਰਿਹਾ ਅਰੁਣ ਕੁਮਾਰ ਜੀ, ਤੁਸੀਂ ਤਿੰਨ ਬੰਦੇ ਹੋ, ਇੱਕ ਉਹ ਪਿੱਛੇ ਉਹ ਨੇ ਜਿਹੜੇ ਜਿਨ੍ਹਾਂ ਨੇ ਖਰੀਦਿਆ, ਤੁਹਾਡੀ ਪਾਰਟੀਸ਼ਨਿੰਗ ਹੋਵੇ ਨਾ ਹੋਵੇ ਤਿੰਨਾਂ ਦੀ ਆਪਸ ਵਿੱਚ ਮਾਇਨਾ ਨਹੀਂ ਰੱਖਦੀ, ਤੁਸੀਂ ਤਿੰਨੇ ਸਹਿਮਤ ਹੋ।
ਹਾਂਜੀ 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 ਹਾਂਜੀ
ਸੋ ਜਿਹੜੇ ਪਿੱਛੇ ਹੈਗਾ 8 ਮਰਲੇ ਵਾਲਾ, ਉਹਦੇ ਨਾਲ ਹੀ ਹੋਣੀ ਹੈ ਨਾ, ਉਹਦੇ ਖਸਰੇ ਹੀ ਦੱਸਣੇ ਆ ਨਾ ਉਹਦੇ 'ਚ।
ਹਾਂਜੀ, ਹਾਂ, ਉਹਦੇ ਨਾਲ ਹੀ। ਹਾਂਜੀ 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 ਹਾਂ, ਨਹੀਂ, ਨਿਸ਼ਾਨਦੇਹੀ ਤਾਂ ਪੂਰੇ ਪਲਾਟ ਦੀ ਹੋਏਗੀ ਨਾ ਜੀ, ਪੂਰੇ ਪਲਾਟ ਦੀ ਨਿਸ਼ਾਨੀ ਕਰਕੇ।
ਫਿਰ ਉਹ ਕੀ ਆ, ਉਹ ਨਿਸ਼ਾਨਦੇਹੀ ਆ। ਉਹ ਸਮਝੇ ਨਹੀਂ, ਜਿਹੜਾ ਉਹਨੇ 8 ਮਰਲੇ ਹੋ ਗਿਆ ਉਹਦਾ ਪਲਾਟ ਹੋ ਗਿਆ, ਜਿਹੜਾ ਤੁਹਾਡੇ 28 ਮਰਲੇ ਤੁਹਾਡਾ ਪਲਾਟ ਹੋ ਗਿਆ।
ਹਾਂਜੀ, ਸਾਡੇ 20 ਮਰਲੇ ਜੀ, 28 ਚੋਂ 20 ਮਰਲੇ ਸਾਡੇ।
ਆ 20 ਮਰਲੇ ਤੁਹਾਡੀ, 20 ਮਰਲੇ ਤੁਹਾਡੇ, ਉਹ ਤੁਹਾਡੇ ਪਲਾਟ ਦੀ ਨਿਸ਼ਾਨਦੇਹੀ ਹੋਣੀ, ਉਧਰੋਂ 8 ਮਰਲੇ ਦੀ ਉਹਦੀ ਨਿਸ਼ਾਨਦੇਹੀ ਹੋਣੀ, ਹੋਰ ਕੀ ਹੈ?
ਹਾਂਜੀ, ਟੋਟਲ। ਨਹੀਂ ਸਰ, ਪਹਿਲੇ ਪਹਿਲੇ ਹੋਣੀ 28 ਮਰਲੇ ਦੀ ਪਲਾਟ ਨਿਸ਼ਾਨਦੇਹੀ, ਉਹਦੇ ਵਿੱਚੋਂ ਹੀ ਤਤਿਮਾ ਘਟਣਾ ਉਹਦਾ।
ਉਹ ਬ੍ਰਦਰ, ਉਹੀ ਗੱਲ ਹੋ ਗਈ ਨਹੀਂ, ਪਹਿਲਾਂ ਇਕੱਠਿਆਂ ਦੀ ਕਰ ਲੈਣਗੇ, ਫਿਰ ਉਹ ਹਿੱਸੇ ਪਾ ਦੇਣਗੇ ਦੋ ਪਾਰਟੀਆਂ ਦੇ।
ਹਾਂਜੀ ਹਾਂਜੀ ਹਾਂਜੀ, ਹਾਂਜੀ ਹਾਂਜੀ,
ਸੋ ਇਹਨੂੰ ਪਾਰਟੀਸ਼ਨਿੰਗ ਕਹਿ ਲਓ, ਇਹਨੂੰ ਤੁਸੀਂ ਨਿਸ਼ਾਨਦੇਹੀ ਕਹਿ ਲਓ। ਦੀ ਬ੍ਰੌਡਰ ਡੈਫੀਨੇਸ਼ਨ is ਕਿ ਤੁਸੀਂ ਹਿੱਸੇ ਪਾਉਣੇ, ਹਿੱਸੇ ਖਸਰੇ ਦੱਸ ਕੇ, ਬਾਉਂਡਰੀਜ਼ ਦੱਸ ਕੇ ਹਿੱਸੇ ਪਾਉਣੇ ਆ।
ਵਾਲੇ ਉਹ। ਹਾਂ।
ਸੋ ਤੁਸੀਂ ਅੰਗਰੇਜ਼ੀ ਦਾ ਵਰਡ ਵਰਤਦੇ ਹੋ, ਮੈਂ ਪੰਜਾਬੀ ਦਾ ਵਰਤ ਰਿਹਾ। ਖੈਰ, ਇੱਥੇ ਦਰਸ਼ਕਾਂ ਨੂੰ ਦੱਸ ਦਈਏ ਬਈ ਜਿਹੜਾ ਤੁਸੀਂ ਕੋਈ ਪ੍ਰਾਪਰਟੀ ਖਰੀਦਦੇ ਹੋ ਜਾਂ ਵਿਰਾਸਤ ਚ ਲੈਂਦੇ ਹੋ ਜਾਂ ਗਿਫਟ ਲੈਂਦੇ ਹੋ, ਠੀਕ ਹੈ, ਉਸ ਪ੍ਰਾਪਰਟੀ ਦੀ ਜਦੋਂ ਰਜਿਸਟਰੀ ਕਰਾ ਲੈਂਦੇ ਹੋ, ਉਹ ਰਜਿਸਟਰੀ ਤੋਂ ਪਹਿਲਾਂ ਡਿਮਾਰਕੇਸ਼ਨ ਜ਼ਰੂਰੀ ਆ, ਯਾਨੀ ਕਿ ਨਿਸ਼ਾਨਦੇਹੀ ਜ਼ਰੂਰੀ ਆ, ਔਰ ਰਜਿਸਟਰੀ ਤੋਂ ਬਾਅਦ ਇੰਤਕਾਲ ਜ਼ਰੂਰੀ ਆ। ਇੰਤਕਾਲ ਕੀ ਆ? ਇੰਤਕਾਲ ਉਹ ਪ੍ਰੋਸੈਸ ਹੈ ਰੈਵਨਿਊ ਰਿਕਾਰਡ ਦੇ ਵਿੱਚ ਜਿਹੜਾ ਤੁਹਾਡੀ ਮਾਲਕੀ ਉਸ ਜਾਇਦਾਦ ਦੀ ਪ੍ਰੂਵ ਕਰਦਾ, ਸ਼ੋਅ ਕਰਦਾ। ਜਦੋਂ ਤੱਕ ਤੁਸੀਂ ਇੰਤਕਾਲ ਨਹੀਂ ਕਰਾਉਂਦੇ ਪ੍ਰਾਪਰਟੀ ਦਾ, ਤੁਹਾਡੀ ਮਾਲਕੀ ਰਿਕਾਰਡ ਦੇ ਵਿੱਚ ਸ਼ੋਅ ਨਹੀਂ ਹੋਏਗੀ। ਤੇ ਇਸੇ ਚੀਜ਼ ਦਾ ਫਾਇਦਾ ਜਿਹੜੇ ਰੈਵਨਿਊ ਅਧਿਕਾਰੀ ਹੈ ਤੇ ਬਾਕੀ ਜਿਹੜੇ ਡੀਲਰ ਹੈ ਉਹ ਉਠਾਉਂਦੇ ਆ। ਕਈ ਵਾਰੀ ਲੋਕਾਂ ਦੀ ਜਾਇਦਾਦ ਹੁੰਦੀ ਹੈ, ਉਹਦਾ ਇੰਤਕਾਲ ਨਹੀਂ ਹੋਇਆ ਹੁੰਦਾ। 30 ਸਾਲ, 40 ਸਾਲ, 50 ਸਾਲ ਪਹਿਲਾਂ ਬਜ਼ੁਰਗਾਂ ਨੇ ਖਰੀਦੀ, ਤੁਸੀਂ ਬੈਠ ਗਏ ਤੇ ਉੱਥੇ ਉਹਦਾ ਇੰਤਕਾਲ ਹੋਇਆ ਨਹੀਂ, ਤੇ ਫਿਰ ਉਹ ਇੰਤਕਾਲ ਨਾ ਹੋਣ ਦਾ ਫਾਇਦਾ ਡੀਲਰ ਲੈ ਜਾਂਦੇ ਆ ਮਾਲ ਮਹਿਕਮੇ ਦੇ ਪਟਵਾਰੀਆਂ ਵਗੈਰਾ ਨਾਲ ਰਲ ਕੇ, ਤੇ ਫਿਰ ਪੈ ਜਾਂਦਾ ਕਲੇਸ਼। ਸੋ ਦੋਸਤੋ, ਇੱਥੇ ਇਹ ਸਮਝਣਾ ਜ਼ਰੂਰੀ ਸੀ ਕਿ ਜੇ ਕੋਈ ਬੰਦਾ ਤੁਹਾਡੀ ਪ੍ਰਾਪਰਟੀ ਹਥਿਆਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਨੂੰ ਆਹ ਸਟੈਪ ਲੈਣੇ ਪੈਂਦੇ। ਕੀ ਉਹ ਦੇਖੇਗਾ ਵੀ ਇਹਦੇ ਖਸਰਾ ਨੰਬਰ ਵੰਡੇ ਨਹੀਂ ਗਏ ਹਿੱਸੇਦਾਰਾਂ 'ਚ, ਉਹ ਕਹੇਗਾ ਵੀ ਇਹਦਾ ਇੰਤਕਾਲ ਹੋਇਆ ਕਿ ਨਹੀਂ ਹੋਇਆ। ਸੋ ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ। ਤੇ ਅੱਜ ਦੀ ਜਿਹੜੀ ਇੰਟਰਵਿਊ ਆ, ਮੇਰਾ ਮਕਸਦ ਸਿਰਫ ਇਹ ਇਨਫੋਰਮੇਸ਼ਨ ਦੇਣ ਦਾ ਸੀ ਕਿ ਤੁਸੀਂ ਜਾਇਦਾਦ ਨੂੰ ਲੈ ਕੇ ਅਲਟਰਾ ਸੁਪਰ ਅਲਰਟ ਰਹਿਣਾ।
ਕਿਉਂਕਿ ਜਦੋਂ ਬਜ਼ੁਰਗਾਂ ਦੀ ਖਰੀਦੀ ਹੋਈ ਚੀਜ਼ ਹੁਣ ਮਹਿੰਗੀ ਹੋ ਗਈ ਤਾਂ ਉਹ ਤੇ ਬਹੁਤ ਸਾਰੇ ਲੋਕਾਂ ਦੀਆਂ ਮਾਫੀਏ ਦੀਆਂ ਨਜ਼ਰਾਂ ਆ ਜਾਂਦੀਆਂ ਤੇ ਉਹਨੂੰ ਬਚਾ ਕੇ ਰੱਖਣਾ ਸਾਰਾ ਸਾਰਾ ਜ਼ਿੰਮਾ ਵਾਰਸਾਂ ਦਾ ਹੁੰਦਾ ਹੈ। ਮੈਂ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ, ਰਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।